ਟਾਲਾ ਸਿੰਘ ਜੀ ਵੀ ਆਪਣਾ ਸਨਮਾਨ ਚਿੰਨ੍ਹ ਲੈਣ। ਮਿਸਟਰ ਲੱਖਾ।
ਪ੍ਰੋਗਰਾਮ ਕਰਾਇਆ ਗਿਆ ਹੈ ਜੀ। ਅਸੀਂ ਸਾਰੇ ਹੀ ਸਾਡੇ ਵੀਰਾਂ ਦੇ ਭਿੰਡੀ ਤੇ ਪੁੰਨੂ ਜੀ ਦੇ ਬਹੁਤ ਹੀ ਅਸੀਂ ਧੰਨਵਾਦੀ ਹਾਂ, ਜੋ ਕਿ ਅੱਜ ਪ੍ਰੋਗਰਾਮ ਦੀ ਬਹੁਤ ਹੀ ਰਣਨੀਤੀ ਨਾਲ ਪ੍ਰੋਗਰਾਮ ਕਰਾਇਆ ਗਿਆ ਹੈ, ਜੋ ਕਿ ਇਸ ਪ੍ਰੋਗਰਾਮ ਦੇ ਵਿੱਚ ਸਾਡੇ ਮਾਨਯੋਗ ਮਨਦੀਪ ਸਿੱਧੂ ਜੀ, ਜੋ ਕਿ ਇੱਥੇ ਬਹੁਤ ਹੀ ਸਮਾਂ ਆਪਦਾ ਕੀਮਤੀ ਕੱਢ ਕੇ ਆਏ ਨੇ, ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦਾ, ਜੋ ਕਿ ਬਾਕੀ ਸਾਰੇ ਪਤਵੰਤੇ ਸਾਡੇ ਸੱਜਣ ਆਏ ਨੇ, ਜੋ ਚੇਅਰਾਂ ਤੇ ਬੈਠੇ ਨੇ, ਮੈਂ ਇਹਨਾਂ ਦਾ ਵੀ ਧੰਨਵਾਦ ਕਰਦਾ। ਅੱਜ ਦਾ ਬਹੁਤ ਹੀ ਸ਼ੁਭ ਦਿਨ ਸਾਡੇ ਲਈ ਆਇਆ ਹੈ, ਜੋ ਕਿ ਅੱਜ ਇਹ ਬਹੁਤ ਹੀ ਖੁਸ਼ੀਆਂ ਭਰਿਆ ਦਿਨ ਆਇਆ ਹੈ। ਮੈਂ ਇਹੀ ਆਸ ਕਰਦਾ ਕਿ ਆਉਣ ਵਾਲੇ ਜੋ ਵਕਤ ਦੇ ਅਨੁਸਾਰ ਸਾਰੇ ਵੀਰਾਂ ਨੂੰ ਬੇਨਤੀ ਕਰਦਾ ਜੋ ਆਪਣੇ ਸਰੀਰ ਦੀ ਸੰਭਾਲ ਕਰਕੇ ਆਪਣਾ ਇਸ ਤਰ੍ਹਾਂ ਧਿਆਨ ਰੱਖਣ, ਜੋ ਕਿ ਅੱਜ ਦਾ ਬਹੁਤ ਹੀ ਸਾਰੇ ਵੀਰਾਂ ਦਾ ਧੰਨਵਾਦ ਕਰਦਾ।
ਸਾਥੀਓ, ਇਹਨਾਂ ਨੂੰ ਤੁਸੀਂ ਅਕਸਰ ਟੀਵੀ ਦੇ ਉੱਤੇ ਹੀ ਦੇਖਿਆ ਹੋਊਗਾ, ਮਗਰ ਅੱਜ ਤੁਹਾਨੂੰ ਲਾਈਵ ਦਿਖਾ ਰਹੇ ਹਾਂ। ਬਾਹੂਬਲੀ ਭੀਮ ਜੀ, ਜ਼ੋਰਦਾਰ ਤਾੜੀਆਂ ਦੇ ਨਾਲ ਸਵਾਗਤ।
ਹੁਣ ਦੇਖੋ ਜੀ, ਇਹਨਾਂ ਦੀ ਕੁਆਲਿਟੀ ਦੇਖੋ। ਇੱਥੋਂ ਮਾਈਨਸ ਪੁਆਇੰਟ ਤੁਹਾਡੇ ਹੋਣੇ ਸ਼ੁਰੂ। ਤੁਹਾਡਾ ਸਾਈਜ਼ ਬੜਾ ਵਧੀਆ, ਠੀਕ ਹੈ, ਲੇਕਿਨ ਤੁਹਾਡੀ ਫਰੰਟ ਆਫ ਲਾਈਨ ਦਿਖਾ, ਉੱਧਰ ਦਿਖਾਓ ਇਹਨੂੰ। ਦੇਖੋ, ਮੇਰੀ ਗੱਲ ਸੁਣੋ, ਤੁਸੀਂ ਕਮੀ ਪੁੱਛਦੇ ਪਏ ਹੋ, ਤਾਂ ਤੁਹਾਨੂੰ ਵੀ ਦੱਸਦਾ ਮੈਂ।
Second place, tag number 8, 8 number, Sukhchain Singh. Group photo ਲਈ ਤੇ ਘਰ ਹੋ ਜਦੋਂ ਸਾਈਡ ਤੇ ਅੱਗੇ ਜਾ ਸਕਦੇ ਨੇ। ਸੀਨੀਅਰ ਸੰਗਰੂਰ ਦੇ ਵਿੱਚ ਸੈਕੰਡ ਪਲੇਸ।
ਅਜ਼ਹਰ ਫਿਰਮਾਨੀ ਜੀ।
ਭੀਮ ਜੀ ਸਰ, ਮੈਂ ਰਿਕਵੈਸਟ ਕਰਦਾ ਮਿਸਟਰ ਭੀਮ ਕਿ ਉਹ ਵੀ ਸਟੇਜ ਤੇ ਆਉਣ। ਮੈਂ ਉਹਨਾਂ ਨੂੰ ਰਿਸੀਵ ਕਰਕੇ ਲੈ ਕੇ ਆ ਰਿਹਾ ਸੀ।
ਧੂਰੀ ਵਿੱਚ ਅਸੀਂ 50ਵਾਂ ਮਿਸਟਰ ਪੰਜਾਬ ਕਰਾਉਣ ਆਏ ਹਾਂ ਇੱਥੇ, ਜੋ ਕਿ ਸੁਰਿੰਦਰ ਸਿੰਘ ਨਿੱਝਰ ਜੀ ਦੀ ਯਾਦ ਵਿੱਚ ਕਰਾਇਆ ਜਾ ਰਿਹਾ ਹੈ 50ਵਾਂ ਮਿਸਟਰ ਪੰਜਾਬ, ਜਿਹਨੂੰ ਕਿ ਸਪਾਂਸਰ ਕੀਤਾ ਹੈ ਕਨੇਡੀਅਨ ਜਿਮ ਧੂਰੀ ਵਾਲੇ ਪਰਮਿੰਦਰ ਸਿੰਘ ਭਿੰਦੀ ਜੀ ਨੇ ਅਤੇ ਬਲਜੋਤ ਜੀ ਨੇ। ਉਹਨਾਂ ਦਾ ਸਾਂਝਾ ਉਪਰਾਲਾ ਹੈ ਜਿਹੜਾ ਇਹ ਚੈਂਪੀਅਨਸ਼ਿਪ ਕਰਾਈ ਜਾ ਰਹੀ ਹੈ, ਕਿਉਂਕਿ ਇਹ ਬੜੇ ਸਾਲਾਂ ਤੋਂ ਇਹ ਚੈਂਪੀਅਨਸ਼ਿਪ ਕਰਾਉਂਦੇ ਆ ਰਹੇ ਨੇ ਕਨੇਡੀਅਨ ਜਿਮ ਵਾਲੇ। ਇਹ ਨਸ਼ਿਆਂ ਦੇ ਖਿਲਾਫ ਇਹਨਾਂ ਨੇ ਇੱਕ ਜੰਗ ਛੇੜੀ ਹੋਈ ਹੈ 3-4 ਸਾਲਾਂ ਤੋਂ। ਹਰ ਸਾਲ ਇਹ ਇੱਥੇ ਚੈਂਪੀਅਨਸ਼ਿਪ ਕਰਾਉਂਦੇ ਨੇ ਤੇ ਮੁੰਡਿਆਂ ਨੂੰ ਬਹੁਤ ਵਧੀਆ ਕੈਸ਼ ਪ੍ਰਾਈਜ਼ ਦਿੰਦੇ ਨੇ, ਗਿਫਟ ਦਿੱਤੇ ਜਾਂਦੇ ਨੇ, ਟਰੋਫੀਆਂ, ਸਰਟੀਫਿਕੇਟ ਵੰਡਦੇ ਨੇ ਤਾਂ ਕਿ ਬੱਚਿਆਂ ਨੂੰ ਗੇਮ ਦੇ ਨਾਲ ਜੋੜਿਆ ਜਾ ਸਕੇ। ਤੇ ਮੈਂ ਉਹਨਾਂ ਦਾ ਇਸ ਚੀਜ਼ ਲਈ ਅਸੀਂ ਧੰਨਵਾਦ ਕਰਦੇ ਹਾਂ। ਮੈਂ ਪੰਜਾਬ ਵਿੱਚ ਬਾਡੀ ਬਿਲਡਿੰਗ ਐਸੋਸੀਏਸ਼ਨ ਤੋਂ ਰਣਬੀਰ ਸਿੰਘ ਸੈਣੀ ਵਾਈਸ ਪ੍ਰੈਜ਼ੀਡੈਂਟ ਹਾਂ ਮੈਂ ਨੈਸ਼ਨਲ ਬਾਡੀ ਬਿਲਡਿੰਗ ਦਾ ਤੇ ਨੈਸ਼ਨਲ ਜੱਜ ਵੀ ਹਾਂ। ਸਾਨੂੰ ਹਰ ਸਾਲ ਇਹ ਬੁਲਾਉਂਦੇ ਨੇ ਤੇ ਇਹਨਾਂ ਦੀ ਟੀਮ ਦਾ ਬਹੁਤ ਵਧੀਆ ਉਪਰਾਲਾ ਹੈ ਤੇ ਇੱਦਾਂ ਹੀ ਅੱਗੇ ਚੱਲਦਾ ਰਹੇ। ਮੈਂ ਇਹਦੇ ਲਈ ਆਪਣੀ ਪੂਰੀ ਟੀਮ ਵੱਲੋਂ ਉਹਨਾਂ ਦਾ ਧੰਨਵਾਦ ਕਰਦਾ ਹਾਂ।
ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਨੌਜਵਾਨਾਂ ਲਈ ਤਾਂ ਇਹੀ ਮੈਸੇਜ ਹੈ ਜੀ, ਜਿਹੜੇ ਬੱਚੇ ਕਿਤੇ ਗਲਤੀ ਨਾਲ ਰਾਹ ਭੁੱਲ ਕੇ ਕੋਈ ਗਲਤ ਰਾਹਾਂ ਤੇ ਚੱਲ ਪਏ ਨੇ, ਅਸੀਂ ਉਹਨਾਂ ਨੂੰ ਕਿੱਦਾਂ ਮੋੜ ਕੇ ਲਿਆਉਣਾ ਹੈ, ਤੁਸੀਂ ਮੈਂ ਅਸੀਂ ਸਾਰੇ ਮਿਲ ਜੁਲ ਕੇ ਦੇਖਣਾ ਹੈ ਕਿ ਉਹਨੂੰ ਕਿੱਦਾਂ ਉਸ ਰਾਹ ਤੋਂ ਵਾਪਸ ਲਿਆ ਕੇ ਗੇਮਾਂ ਨਾਲ ਜੋੜ ਸਕੀਏ, ਸਪੋਰਟਸ ਨਾਲ ਜੋੜ ਸਕੀਏ। ਜ਼ਰੂਰੀ ਨਹੀਂ ਕਿ ਬਾਡੀ ਬਿਲਡਿੰਗ ਹੈ, ਕੋਈ ਵੀ ਗੇਮ ਹੋ ਸਕਦੀ ਹੈ, ਚਾਹੇ ਕਬੱਡੀ ਹੈ, ਕੁਸ਼ਤੀ ਹੈ, ਵਾਲੀਬਾਲ ਹੈ, ਜਿਹੜੇ ਵੀ ਗੇਮ ਨਾਲ ਆਪਾਂ ਨੂੰ ਜੋੜ ਲਈਏ, ਸਾਡੇ ਲਈ ਇਹ ਬਹੁਤ ਵਧੀਆ ਉਪਰਾਲਾ ਹੋਏਗਾ। ਸਾਨੂੰ ਇਹ ਕਰਨਾ ਚਾਹੀਦਾ। ਇਹੀ ਹੈ ਸਭ ਤੋਂ ਵੱਡੀ ਸੇਵਾ ਅੱਜ ਦੇ ਟਾਈਮ 'ਚ। ਹਾਂਜੀ, ਧੰਨਵਾਦ।
ਹਾਂਜੀ ਸਰ, ਅੱਜ ਮੁਕਾਬਲਿਆਂ 'ਚ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਇੱਥੇ ਧੂਰੀ ਵਿਖੇ ਬਾਡੀ ਬਿਲਡਿੰਗ ਮੁਕਾਬਲੇ ਹੋਏ ਆ। ਇਹਦੇ 'ਚ ਜਿਹੜਾ ਮੇਨ ਸਪਾਂਸਰ ਹੈਗੇ ਆ ਨਿੱਝਰ ਪਰਿਵਾਰ, ਜਿਨ੍ਹਾਂ ਵੱਲੋਂ ਇਹਨਾਂ ਦਾ ਉਹ ਇੱਥੇ ਕੀਤਾ ਗਿਆ। ਤੇ ਇੱਕ ਪੰਨੂ ਜਿਹੜੇ ਹੈਗੇ ਆ ਆਪਣਾ ਬਲਜੋਤ ਪੰਨੂ ਤੇ ਆਪਣਾ ਪਰਮਜੀਤ ਪੰਨੂ, ਇਹਨਾਂ ਨੇ ਤੇ ਇੱਕ ਕਨੇਡੀਅਨ ਜਿਮ ਹੈ ਉਹਦੇ ਨਾਲ ਸਹਿਯੋਗ ਦੇ ਨਾਲ ਇੱਥੇ ਕੀਤਾ। ਮੈਂ ਇਹਨਾਂ ਨੂੰ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ, ਸਪੈਸ਼ਲੀ ਜਿਹੜਾ ਯੂਥ ਨੂੰ ਖੇਡਾਂ ਵਾਲੇ ਪਾਸੇ ਲਾ ਰਹੇ ਆ, ਉਹਦੇ 'ਚ ਬਹੁਤ ਹੀ ਅੱਛੀ ਗੱਲ ਹੈ। ਤੇ ਅੱਜ ਜਿਹੜੇ ਬੱਚਿਆਂ ਦਾ ਇਹ ਦੇਖ ਕੇ ਲੱਗਦਾ ਸੀ ਵੀ ਕਿਵੇਂ ਸਰੀਰ ਇਹਨਾਂ ਨੇ ਕਮਾਏ ਆ, ਜਿਹੜੇ ਇਹਨੂੰ ਕਹਿ ਦਿਓ ਆਪਦੇ ਸਰੀਰ ਨੂੰ ਕਮਾਇਆਂ ਦਾ, ਤੇ ਸਾਰੇ ਜਿਹੜੇ ਦਰਸ਼ਕ ਵੀ ਬੜਾ ਇੰਜੋਏ ਕਰ ਰਹੇ ਆ। ਤੇ ਮੈਂ ਪ੍ਰਬੰਧਕਾਂ ਨੂੰ ਵੀ ਮੁਬਾਰਕਬਾਦ ਦਿੰਦਾ, ਖਾਸ ਤੌਰ ਤੇ ਨਿੱਝਰ ਪਰਿਵਾਰ ਨੂੰ ਵੀ ਇਸ ਗੱਲ ਦੀ ਕਿ ਇਹੋ ਜਿਹੇ ਅੱਛੇ ਉਪਰਾਲੇ ਜਿਹੜੇ ਕਿ ਯੂਥ ਨੂੰ ਸਹੀ ਦਿਸ਼ਾ ਪਾਸੇ ਲਾਇਆ ਜਾਵੇ, ਉਹਦੇ ਲਈ ਸਾਨੂੰ ਸਾਰਿਆਂ ਨੂੰ ਇਹਦੀ ਪ੍ਰਸ਼ੰਸਾ ਵੀ ਕਰਨੀ ਚਾਹੀਦੀ ਹੈ ਤੇ ਇਹਨਾਂ ਨੂੰ ਸਹਿਯੋਗ ਵੀ ਦੇਣਾ ਚਾਹੀਦਾ।
ਠੀਕ ਹੈ ਸਰ।
ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਮੈਂ ਕਨੇਡੀਅਨ ਜਿਮ ਧੂਰੀ ਤੋਂ ਭਿੰਦੀ। ਸਾਨੂੰ ਲਗਾਤਾਰ ਨਸ਼ਿਆਂ ਦੇ ਖਿਲਾਫ ਹਰ ਸਾਲ ਪ੍ਰੋਗਰਾਮ ਕਰਾਉਂਦਿਆਂ ਨੂੰ ਤਕਰੀਬਨ 20-22 ਸਾਲ ਹੋ ਗਏ ਜੀ। ਹਰ ਸਾਲ ਅਸੀਂ ਨਸ਼ਿਆਂ ਦੇ ਖਿਲਾਫ ਪ੍ਰੋਗਰਾਮ ਕਰਾਉਂਦੇ ਹਾਂ। ਸਾਡਾ ਮੇਨ ਮਕਸਦ ਇਹ ਆ ਵੀ ਨੌਜਵਾਨ ਪੀੜ੍ਹੀ ਜਿਹੜੀ ਹੈਗੀ ਆ ਵੀ ਨਸ਼ਿਆਂ ਤੋਂ ਦੂਰ ਰਹੇ, ਸਿਹਤ ਵੱਲ ਧਿਆਨ ਰੱਖੇ ਤੇ ਆਪਦਾ ਤੇ ਆਪਦੇ ਮਾਪਿਓ ਦਾ ਨਾਮ ਰੋਸ਼ਨ ਕਰੇ।
ਅੱਜ ਦੇ ਪ੍ਰੋਗਰਾਮ ਬਾਰੇ ਅੱਜ ਕੀ ਕੀ ਕਰਾਇਆ ਜਾ ਰਿਹਾ ਜੀ?
ਅੱਜ ਸਾਡਾ ਗੋਲਡਨ ਜੁਬਲੀ ਹੋ ਰਿਹਾ ਜੀ, ਮਿਸਟਰ ਪੰਜਾਬ ਆ ਜੋ 50ਵਾਂ ਧੂਰੀ ਦੇ ਅੰਦਰ ਹੋ ਰਿਹਾ ਜੀ। ਇੱਕ ਮਿਸਟਰ ਸੰਗਰੂਰ ਕਰਾ ਰਹੇ ਆ ਤੇ ਇਹਨਾਂ ਲਈ ਟਰੋਫੀਆਂ ਦਾ, ਪ੍ਰਾਈਜ਼ ਦਾ, ਕੈਸ਼ ਪ੍ਰਾਈਜ਼, ਵਧੀਆ ਚੰਗੇ ਚੰਗੇ ਇਨਾਮ ਦੇ ਕੇ ਅਸੀਂ ਇਹਨਾਂ ਨੂੰ ਸਨਮਾਨਿਤ ਕਰ ਰਹੇ ਹਾਂ।
ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਤੁਸੀਂ?
ਦੇਖੋ, ਨੌਜਵਾਨਾਂ ਨੂੰ ਅਸੀਂ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਨਸ਼ੇ ਤੋਂ ਦੂਰ ਰਹੋ, ਆਪਣਾ ਤੇ ਆਪਣੇ ਮਾਪਿਓ ਦਾ ਨਾਮ ਰੋਸ਼ਨ ਕਰੋ।
ਬੋਲ ਬੋਲ ਬੋਲ।
ਸਰ, ਅੱਜ ਉਰੇ ਖੇਡ ਮੁਕਾਬਲੇ ਕਰਾਏ ਜਾਣੇ, ਕੀ ਕਹਿਣਾ ਚਾਹੋਗੇ ਤੁਸੀਂ?
ਅੱਜ ਦਾ ਜਿਹੜਾ ਕੈਨੇਡੀਅਨ ਜਿਮ ਵੱਲੋਂ ਸਾਡਾ ਛੋਟਾ ਭਰਾ ਬਲਜੋਤ ਪੰਨੂ ਭਿੰਦੀ ਇਹ ਉਪਰਾਲਾ ਕੀਤਾ ਹੈ, ਬਹੁਤ ਹੀ ਵਧੀਆ ਉਪਰਾਲਾ ਹੈ। ਇਹ ਇੱਕ ਤਾਂ ਨਸ਼ਾ ਤੋਂ ਦੂਰ ਰਹਿੰਦੇ ਨੇ ਸਾਡੇ ਨੌਜਵਾਨ ਔਰ ਇਹ ਹਰ ਸਾਲ ਹੀ ਕਈ ਸਾਲਾਂ ਤੋਂ ਕਰਾ ਰਹੇ ਨੇ। ਮੈਂ ਵੀ ਇਸ ਸੰਸਥਾ ਨਾਲ ਜੁੜਿਆ। ਮੈਂ ਤਾਂ ਬੇਨਤੀ ਕਰੂੰ ਨੌਜਵਾਨਾਂ ਨੂੰ ਵੀ ਨਸ਼ੇ ਛੱਡ ਕੇ, ਨਸ਼ੇ ਤਿਆਗ ਕੇ ਇਸ ਇਹਨਾਂ ਖੇਡਾਂ ਵੱਲ ਧਿਆਨ ਦੇਣਾ ਚਾਹੀਦਾ ਹੈ। ਔਰ ਪੂਰੇ ਸ਼ਹਿਰ ਦੇ ਵਿੱਚ ਮੈਂ ਵਧਾਈ ਦਿੰਦਾ ਕੈਨੇਡੀਅਨ ਜਿਮ ਵਾਲਿਆਂ ਨੂੰ ਵੀ ਬਹੁਤ ਹੀ ਵਧੀਆ ਉਪਰਾਲਾ ਹੋ ਰਿਹਾ ਹੈ। ਇਹ ਨਸ਼ਿਆਂ ਤੋਂ ਦੂਰ ਰਹਿਣ ਦਾ ਇੱਕ ਬਹੁਤ ਵਧੀਆ ਮੌਕਾ ਹੈ। ਸਾਰਿਆਂ ਨੂੰ ਇਹਦੇ ਨਾਲ ਜੁੜਨਾ ਚਾਹੀਦਾ ਹੈ। ਮੈਂ ਤਾਂ ਇਹੀ ਕਹੂੰਗਾ।